ਨਾਮ ਬਲਵੰਤ ਸਿੰਘ ਆ। ਛੋਟੇ ਹੁੰਦਿਆਂ ਯੂਪੀ ਚਲੇ ਗਿਆ, ਜ਼ਮੀਨ ਸਾਰੀ ਵਿਕ ਗਈ। ਉਹ ਤੋਂ ਬਾਅਦ ਵਿੱਚ ਫਿਰ ਘੱਗੇ ਆ ਕੇ ਵਸੇ। ਮੈਟ੍ਰਿਕ ਤੱਕ, ਦਸਵੀਂ ਤੱਕ ਪੜ੍ਹਾਈ ਕੀਤੀ। ਫਿਰ ਕੋਈ ਰੁਜ਼ਗਾਰ, ਖੇਤੀਬਾੜੀ ਦਾ ਰੁਜ਼ਗਾਰ ਬਿਲਕੁਲ ਖਤਮ ਹੋ ਗਿਆ ਅਤੇ ਦੋ ਹਜ਼ਾਰ ਤੋਂ ਮੈਂ ਦੁੱਖ ਨਿਵਾਰਨ ਸਾਹਿਬ ਵਿਖੇ ਇੱਥੇ ਅਖੰਡ ਪਾਠ ਕੀ ਕਰਦਾ ਆ ਰਿਹਾ। ਪੱਚੀ ਸਾਲ ਹੋ ਗਿਆ ਮੈਨੂੰ ਸ਼੍ਰੋਮਣੀ ਕਮੇਟੀ ਅਖੰਡ ਪਾਠ ਕਰਦਿਆਂ ਨੂੰ। ਇੱਕ ਮਕਾਨ ਛੋਟਾ ਜਿਹਾ ਹੈ ਦਸ ਬਾਰਾਂ ਦਾ, ਉਹੀ ਮਕਾਨ ਹੈ ਜਿਸ 'ਤੇ ਕੋਲ ਲੈਂਟਰ ਪਾਇਆ ਸੀ ਅਤੇ ਇਸ ਕਰਕੇ ਉਹਦੇ ਵਿੱਚ ਹੀ ਪਰਿਵਾਰ ਨਾਲ ਰਹਿ ਰਿਹਾ ਹਾਂ। ਮੇਰੇ ਤਿੰਨ ਬੱਚੇ ਹਨ, ਇੱਕ ਹੈਂਡੀਕੈਪਟ ਹੈ। ਇਹ ਅਖੰਡ ਪਾਠਾਂ ਦਾ ਪਿੱਛੇ ਕਰੋਨਾ ਵਿੱਚ ਅਸੀਂ ਜ਼ੀਰੋ 'ਤੇ ਆ ਗਏ। ਕਿਸੇ ਤਰ੍ਹਾਂ ਦਾ ਵੀ ਸਾਨੂੰ ਕੋਈ ਅਖੰਡ ਪਾਠ ਨਹੀਂ ਸੀ ਮਿਲਦਾ, ਜੋ ਕੋਈ ਸਹਾਇਤਾ ਆਟਾ ਪਾਣੀ ਦੇ ਜਾਂਦਾ ਸੀ। ਅਤੇ ਇੱਧਰ langar ਦੇ ਵਿੱਚ ਹੀ ਕਰੋਨਾ ਦੇ ਮਰੀਜ਼ ਆ ਗਏ ਸਨ, ਉੱਥੇ ਵੀ ਸਾਨੂੰ ਵੜਨ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਕਰੋਨਾ ਦੇ ਮਰੀਜ਼ਾਂ ਦੇ ਵਿੱਚ ਪਰਿਵਾਰ ਵਾਲਾ ਉਸ ਟਾਈਮ ਲੋਕਾਂ ਕੋਲੋਂ ਜੋ ਵੀ ਆਟਾ ਦਾਲਾਂ ਮਿਲਣਾ, ਉਹਦੇ ਨਾਲ ਹੀ ਗੁਜ਼ਾਰਾ ਕਰਨਾ। ਹੈਂਡੀਕੈਪਟ ਜਿਹੜਾ ਹੈ, ਉਹਨੂੰ ਹੁਣ khalsa aid ਵਾਲਿਆਂ ਨੂੰ ਆਟੋ ਰਿਕਸ਼ਾ ਲੈ ਕੇ ਦਿੱਤਾ ਗਿਆ ਹੈ। ਉਹ ਬਹੁਤ ਹੀ ਵਿਹਲੜ ਸੀ ਅਤੇ ਉਹਨੂੰ ਦ- ਦਿਮਾਗੀ ਦੌਰੇ ਵੀ ਪੈਂਦੇ ਸਨ ਮਿਰਗੀ ਦੇ, ਇਸ ਕਰਕੇ ਉਹ ਬੜਾ ਫੀਡ ਰਹਿੰਦਾ ਸੀ, ਦਵਾਈ ਵੀ ਚੱਲਦੀ ਸੀ। ਪਰ ਹੁਣ ਜਦੋਂ ਦਾ ਆਟੋ ਲੈ ਕੇ ਦਿੱਤਾ ਹੈ, ਆਟੋ 'ਤੇ ਖੁਸ਼ ਹੈ ਅਤੇ ਆਟੋ ਚਲਾ ਲੈਂਦਾ ਹੈ, ਵਧੀਆ ਚਲਾਉਣ ਲੱਗ ਗਿਆ ਹੈ ਅਤੇ ਚਾਰ ਪੰਜ ਸੌ ਰੁਪਈਆ ਰੋਜ਼ ਦਾ ਕਮਾ ਲੈਂਦਾ ਹੈ। ਅਤੇ ਹੁਣ khalsa aid ਵਾਲਿਆਂ ਨੇ ਸਹਾਇਤਾ ਕੀਤੀ ਹੈ, ਇਸ ਕਰਕੇ ਗੁਜ਼ਾਰਾ ਵਧੀਆ ਚੱਲ ਰਿਹਾ ਹੈ। ਮਨੁੱਖਾਂ ਦੀ ਸੇਵਾ ਵਾਸਤੇ ਗੁਰੂ ਸਾਹਿਬ ਜੀ ਨੇ ਲਿਖਿਆ ਹੈ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣ ਦਾ ਸਿਧਾਂਤ guru nanak Dev ji ਨੇ ਸਾਨੂੰ ਦਿੱਤਾ ਹੈ। ਅਤੇ ਇਸ ਸਿਧਾਂਤ ਦੇ ਵਿੱਚ ਗੁਰਬਾਣੀ ਨੇ ਦੇ ਵਿੱਚ ਬਹੁਤ ਪੰਕਤੀਆਂ ਆਈਆਂ ਹਨ, ਜਿਹੜੀਆਂ ਕਹਿੰਦੇ ਹਨ ਵੀ ਲੋਕਾਂ ਦੀ ਸੇਵਾ ਕਰਨੀ ਹੈ ਅਤੇ ਨਾਮ ਜਪਣਾ ਹੈ। ਇਹ ਮੂਲ ਸਿਧਾਂਤ ਹਨ ਅਤੇ ਇਸ 'ਤੇ ਹਰ ਇੱਕ ਸਿੱਖ ਨੂੰ ਪਹਿਰਾ ਦੇਣਾ ਚਾਹੀਦਾ ਹੈ। ਸੰਗਤ ਨੂੰ ਇਹੀ ਆ ਕਿ ਵੱਧ ਤੋਂ ਵੱਧ ਦਸਵੰਧ ਜਿੰਨਾ ਵੀ ਹੋ ਸਕੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਅਤੇ ਆ ਕੇ khalsa aid ਦੇ ਵਿੱਚ ਆਪ ਤੋਂ ਵੱਧ ਤੋਂ ਵੱਧ ਦਸਵੰਧ ਦੇ ਕੇ ਤੇ ਤੇ ਇਹ ਮਨੁੱਖਤਾ ਦੀ ਭਲਾ ਵਿੱਚ ਆਪਣਾ ਹਿੱਸਾ ਪਾਓ ਅਤੇ ਇਹਨਾਂ ਨੂੰ ਜੋ ਇਹਨਾਂ ਦੀ ਸੇਵਾ ਕਰਦੇ ਆ, ਮਨੁੱਖਤਾ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਅੱਗੇ ਵਧਾਇਆ ਜਾਵੇ।